ਗੁਰਾਇਆ ਨਜ਼ਦੀਕ ਪਿੰਡ ਰੁੜਕਾ ਖੁਰਦ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਕੱਢੀ ਜਾ ਰਹੀ ਸ਼ੋਭਾ ਯਾਤਰਾ ਦੌਰਾਨ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਸ਼ੋਭਾ ਯਾਤਰਾ ਦੇ ਇੱਕ ਪੜਾਅ ਦੌਰਾਨ ਇੱਕ ਲੜਕੀ ਵੱਲੋਂ ਬਾਬਾ ਸਾਹਿਬ ਜੀ ਦੇ ਸ਼ਬਦ ਉਚਾਰਦੇ ਸਮੇਂ ਪਿੰਡ ਦੇ ਹੀ ਕੁਝ ਪਤਵੰਤਿਆਂ ਵੱਲੋਂ ਸ਼ਬਦ ਗਾਣ ਤੋਂ ਰੋਕ ਦਿੱਤਾ ਗਿਆ। ਇੰਨਾ ਹੀ ਨਹੀਂ, ਉਕਤ ਪਤਵੰਤਿਆਂ ਵੱਲੋਂ ਮਾਈਕ ਵੀ ਬੰਦ ਕਰ ਦਿੱਤਾ ਗਿਆ ਅਤੇ ਲੀਡਾਂ ਕੱਟ ਦਿੱਤੀਆਂ ਗਈਆਂ। ਇਸ ਮਾਮਲੇ ਦਾ ਜਦੋਂ ਪਿੰਡ ਵਾਸੀਆਂ ਅਤੇ ਹੋਰ ਇਲਾਕਾ ਵਾਸੀਆਂ ਨੂੰ ਪਤਾ ਲੱਗਾ ਤਾਂ ਉਹ ਤੁਰੰਤ ਹੀ ਥਾਣਾ ਗੁਰਾਇਆ ਵਿਖੇ ਇਕੱਠੇ ਹੋਏ ਤੇ ਲਿਖਤੀ ਸ਼ਿਕਾਇਤ ਥਾਣਾ ਗੁਰਾਇਆ ਵਿਖੇ ਦਿੱਤੀ। ਇਸ ਸੰਬੰਧੀ ਬਸਪਾ ਦੇ ਸੀਨੀਅਰ ਆਗੂ ਸੁਖਵਿੰਦਰ ਬਿੱਟੂ ਨੇ ਕਿਹਾ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਉਹ ਦੱਸਿਓ, ਇੱਕ ਜਿਹੜਾ ਰੁੜਕੇ ਦਾ ਮਾਮਲਾ ਜਿਹਨੂੰ ਲੈ ਕੇ ਤੁਸੀਂ ਇਕੱਠੇ ਹੋਏ ਆ, ਕੀ ਮਾਮਲਾ ਸਾਰਾ ਤੇ ਕੀ ਕਾਰਵਾਈ ਇਹਦੇ ਵਿੱਚ?
ਪਿੰਡ ਰੁੜਕਾ ਖੁਰਦ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਜਨਮ ਦਿਨ ਦੇ ਸੰਬੰਧ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਦੇ ਵਿੱਚ ਨਗਰ ਕੀਰਤਨ ਵਾਲੇ ਦਿਨ ਕੁਝ ਸ਼ਰਾਰਤੀ ਅਨਸਰਾਂ ਨੇ ਮੰਨ ਲਓ ਸਟੇਜ ਤੋਂ ਜਿਹੜੇ ਸਾਡੇ ਮਿਸ਼ਨਰੀ ਕਲਾਕਾਰ ਗਾ ਰਹੇ ਸੀ, ਉਹਨਾਂ ਨੂੰ ਗਾਉਣ ਤੋਂ ਰੋਕਿਆ ਗਿਆ ਔਰ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਸਟੇਜ ਤੋਂ ਜੈ ਭੀਮ ਨਹੀਂ ਕਹਿਣਾ। ਔਰ ਇਸ ਦੌਰਾਨ ਇੱਕ ਲੜਕੀ ਗੀਤ ਗਾ ਰਹੀ ਸੀ, ਜਦੋਂ ਉਹਨੇ ਜੈ ਭੀਮ ਦੀ ਗੱਲ ਕੀਤੀ ਜਾਂ ਜੈ ਭੀਮ ਕਿਹਾ ਤਾਂ ਇਹ ਸ਼ਰਾਰਤੀ ਬੰਦਿਆਂ ਨੇ ਜਿਹੜਾ ਆ ਮਾਈਕ ਬੰਦ ਕਰ ਦਿੱਤਾ। ਉੱਥੇ ਜਿਹੜਾ ਮਾਹੌਲ ਆ ਤਣਾਅਪੂਰਨ ਹੋ ਗਿਆ। ਤੋਂ ਸਾਡੇ ਜਿਹੜੇ ਸੂਝਵਾਨ ਸਾਥੀ ਸੀ, ਉਹਨੇ ਸੋਚਿਆ ਵੀ ਅਸੀਂ ਨਗਰ ਕੀਰਤਨ ਜਾਂ ਗੁਰਪੁਰਬ ਦੇ ਵਿੱਚ ਮਾਹੌਲ ਨੂੰ ਨਾ ਖਰਾਬ ਕਰੀਏ। ਕੱਲ ਪ੍ਰੋਗਰਾਮ ਸਮਾਪਤ ਹੋਇਆ ਤਾਂ ਸਾਰੇ ਸਾਥੀ ਅੱਜ ਗੁਰਾਇਆ ਇਕੱਠੇ ਹੋਏ। ਪ੍ਰਸ਼ਾਸਨ ਨਾਲ ਅਸੀਂ ਗੱਲਬਾਤ ਕੀਤੀ। ਗੱਲਬਾਤ ਕਰਨ ਤੋਂ ਬਾਅਦ ਜਿਹੜੀ ਉੱਥੇ ਦੀ ਲਾਈਵ ਵੀਡੀਓ ਕਲਿੱਪ ਸੀ, ਉਹ ਮੌਕੇ ਤੇ ਦਿਖਾਲੀ। ਅਫਸਰਾਂ ਨੇ ਵਾਚਣ ਤੋਂ ਬਾਅਦ ਦੇਖਿਆ ਵੀ ਵਾਕਿਆ ਹੀ ਜਿਹੜੇ ਬੰਦਿਆਂ ਨੇ ਗਲਤ ਕੰਮ ਕੀਤਾ ਔਰ ਉਸ ਕਲਿੱਪ ਮੁਤਾਬਕ ਉਹਨਾਂ ਚਾਰ ਵਿਅਕਤੀਆਂ ਤੇ ਜਿਹੜੀ ਆ FIR ਦਰਜ ਹੋ ਗਈ 295, ਜਿਹੜੀ ਹੁਣ ਧਾਰਾ 299 ਆ, ਔਰ ਚੌਂ ਬੰਦਿਆਂ ਤੇ ਪਰਚਾ ਦਰਜ ਹੋ ਗਿਆ, ਜਿਨ੍ਹਾਂ ਵਿੱਚੋਂ ਦੋ ਜਿਹੜੇ ਵਿਅਕਤੀ ਆ ਉਹ ਮੌਕੇ ਤੇ ਅਰੈਸਟ ਪਾਈ ਗਈ ਆ। ਦੋ ਜਿਹੜੇ ਆ SHO ਸਾਹਿਬ ਨੇ ਪ੍ਰੋਮਿਸ ਕੀਤਾ ਵੀ ਉਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਲਦ ਤੋਂ ਜਲਦ ਫੜਾਂਗੇ।
ਕਿੱਥੇ ਦੇ ਆ ਜੀ ਬੰਦੇ?
ਇਹ ਰੁੜਕਾ ਖੁਰਦ ਦੇ ਹੀ ਆ ਜੀ।
ਉਧਰ ਥਾਣਾ ਮੁਖੀ ਗੁਰਾਇਆ ਗੁਰਸ਼ਰਨ ਸਿੰਘ ਨੇ ਕਿਹਾ ਕਿ ਪੁਲਿਸ ਨੇ ਫਿਲਹਾਲ ਮਾਮਲਾ ਦਰਜ ਕਰ ਲਿਆ ਹੈ ਅਤੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।